ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਜਾਧਪੁਰ ਸ਼ੇਖਵਾਂ। ਬਾਈ ਕੋਲੋਂ ਚਾਰ ਝੋਟੀਆਂ ਸੇਲ ਆ, ਚੌਵੇਂ ਸੂਈਆਂ ਸਵਾਈਆਂ ਜੀ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਇਹਨਾਂ ਦੀ। ਆਜੋ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਬਾਠ ਸਾਹਿਬ ਜੀ ਕੀ ਹਾਲ ਜੀ?
ਵਧੀਆ ਜੀ।
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਤੇ ਪਹਿਲਾਂ ਦੱਸੋ ਵੀ ਮਾਲ ਕਿੱਦਾਂ ਵੇਚ ਗਿਆ ਪਹਿਲਾਂ?
ਹਾਂਜੀ, ਮਾਲ ਸਾਰਾ ਪਹਿਲਾਂ ਵਿਕ ਗਿਆ ਜੀ।
ਪਹਿਲੇ ਫੋਨ ਤੇ ਜਾਣੇ ਹੈ?
ਪਹਿਲਾਂ ਸੱਤ ਵਜੇ ਵੀਡੀਓ ਪਈ, ਨੌ ਵਜੇ ਨੂੰ ਮਾਲ ਵਿਕ ਗਿਆ ਸਾਰਾ।
ਅੱਛਾ ਅੱਛਾ, ਨੌ ਵਜੇ ਨੇ ਹੋ ਗਏ ਵੀਰ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਫੋਨ ਦੱਸ ਦਿਓ, ਫੋਨ ਨੰਬਰ ਦੱਸ ਦਿਓ ਤੇ ਪਿੰਡ ਦੱਸ ਦਿਓ।
ਫੋਨ ਨੰਬਰ ਸਤਾਨਵੇਂ ਸੱਤ ਅਠਾਨਵੇਂ ਸਤਵੰਜਾ ਡਬਲ ਜ਼ੀਰੋ ਪੰਜ, ਪਿੰਡ ਜਾਤਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਹਾਂਜੀ, ਠੀਕ ਹੈ ਠੀਕ ਹੈ ਠੀਕ।
ਹਾਂਜੀ, ਮਹਿਤੇ ਤੋਂ ਛੇ ਕਿਲੋਮੀਟਰ ਹੈ, ਬਟਾਲੇ ਤੋਂ ਦਸ ਬਾਰਾਂ ਕਿਲੋਮੀਟਰ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਤੇ ਆਹ ਝੋਟੀ ਕਿੱਦਾਂ ਜੀ?
ਇਹ ਝੋਟੀ ਦੂਜਾ ਸੂਆ ਜੀ, ਤਾਜੀ ਸੂਈ ਆ।
ਦੂਜਾ ਸੂਆ। ਤੇ ਥਣ ਵੇਖੋ ਇੱਧਰ, ਕਿੰਨਾ ਦੁੱਧ ਦੇ ਦੇਖੋ ਹਾਜ਼ਰ ਹੁਣ?
ਦੁੱਧ ਮੇਰੇ ਕੋਲ ਤੇਰਾਂ ਕਿਲੋ ਜੀ।
ਤੇਰਾਂ ਕਿਲੋ।
ਹਾਂਜੀ, ਤੇਰਾਂ ਕਿਲੋ ਦੁੱਧ, ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ। ਖੋਲ ਕੇ ਵਿਖਾ ਦਿੰਦੇ ਤੁਹਾਨੂੰ।
ਡਰਦੀ ਸਾਈਡ ਤੇ ਨਹੀਂ।
ਮਾਲ ਉਹਦਾ ਵੱਧ ਹੀ ਵੇਖ ਗਿਆ ਜਾਪਦਾ ਹੈ।
ਹਾਂਜੀ, ਮਾਂ ਛੇ ਝੋਟੀਆਂ ਦੋ ਕੱਲ ਦੀਆਂ ਵੇਚੀਆਂ ਜੀ।
ਠੀਕ। ਅੱਛਾ ਅੱਛਾ, ਚਲੋ ਲੇਟ ਹੋ ਗਏ ਥੋੜ੍ਹੇ ਜਿਹੇ। ਤੇ ਝੋਟੀ ਉਹਦਾ ਹੈ ਚੰਗੀ ਆ, ਲੇਵੇ ਲੂਵੇ ਦੀ ਖੁੱਲੀ ਏਦਾਂ ਵੀ ਗਾਂਹ ਪਿਛਾਂਹ।
ਦੁੱਧ ਮੈਂ ਕੋਲ ਤੇਰਾਂ ਕਿਲੋ ਆ ਟਾਈਮ ਤੇ, ਪਰ ਬਾਰਾਂ ਦੀ ਗਰੰਟੀ ਨਾਲ ਘੱਲਣੀ ਆ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਵੱਡੀ ਆ ਮੈਂ।
ਵੱਡੀ ਹੈ, ਮੈਂ ਉਹਦਾ ਲੇਵੇ ਦੀ ਇਹ ਵੀ ਚੰਗੀ ਹੈ। ਆਹ ਵੇਖੋ, ਕੱਟਾ ਆ ਗਿਆ ਪਿੱਛੇ ਜੀ।
ਹਾਂਜੀ, ਕਟਾ ਜੀ।
ਠੀਕ ਹੈ। ਇਹਦਾ ਰੇਟ ਕੀ ਕਰਨਾ?
ਮੁੱਲ ਤੇ ਇੱਕ ਪੰਤਾਲੀ ਕਰਦੇ ਜੀ, ਚਾਲੀ ਦੀ ਦੇ ਦਾਂਗੇ।
ਹਾਂਜੀ, ਕਰ ਦਿਓ ਮਾਨ ਆਪੇ।
ਦੋ ਹਜ਼ਾਰ ਹੋਰ ਮਾਨਤਾਨ ਕਰ ਅਠੱਤੀ ਦੀ ਦੇ ਦਾਂਗੇ, ਇੱਕ ਅਠੱਤੀ ਦੀ।
ਠੀਕ ਹੈ, ਅਠੱਤੀ ਦੀ ਦੇ ਦਾਂਗੇ ਹਨਾ।
ਹਾਂਜੀ,
ਠੀਕ ਹੈ। ਮੈਂ ਚੰਗੀ ਉੱਦਾਂ ਲੇਵੇ ਦੀ ਨਾੜਾਂ ਵਿਖਾਉਂਦੇ ਆ। ਇੱਧਰ ਦੇਖੋ, ਜਿਆਦੀ ਲੇਵੇ ਸਾਫ ਦੀ ਹੈ।
ਬਾਕੀ ਬਹੁਤ ਵੱਡੀ ਆ, ਇਹ ਨਹੀਂ ਛੋਟੀ ਝੋਟੀ ਆ।
ਹਾਂ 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 ਹਾਂ, ਆਹ ਵੇਖੋ, ਸਿੰਗਲ ਹੱਡੀ ਇਹਦਾ।
ਚਲੋ ਛਿੱਗੀ ਆ ਇਹਦੇ ਨਾਲ। ਹਾਂਜੀ
ਠੀਕ ਹੈ ਠੀਕ ਹੈ। ਆਹ ਨੀਲੀ ਗਾਂ ਵੀ ਚਾਹੀਦੀ।
ਹਾਂਜੀ, ਇਹ ਨੀਲੀ ਰਾਵੀ ਜੀ। ਇੱਧਰ ਕੱਟੀ ਜੇ ਮਗਰ ਇਹਦੇ।
ਠੀਕ ਹੈ। ਕੱਟਾ ਪਿੱਛੇ, ਕੱਟਾ ਤੇ ਕੱਟੀ ਹੈ? ਕੱਟੀ ਹੈ, ਨੀਲੀ ਗਾਂ ਵੀ ਦੀ ਆ ਗਈ ਪਿੱਛੇ।
ਹਾਂਜੀ, ਨੀਲੀ ਰਾਵੀ ਦੀ ਕੱਟੀ ਆ।
ਹਾਂ, ਗਾਂ ਪਿੱਛਾ।
ਇਹਦੇ ਕੋਲ ਦੁੱਧ ਬਾਰਾਂ ਕਿਲੋ ਜੀ।
ਇਹਦੇ ਕੋਲ ਬਾਰਾਂ ਕਿਲੋ।
ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਇਹਦੇ ਕੋਲ ਬਾਰਾਂ ਕਿਲੋ ਦੁੱਧ ਆ। ਜੰਮੀ ਪਲੀ ਹੈ।
ਹਾਂਜੀ, ਪਹਿਲਾ ਸੂਆ ਛਿੱਗੀ ਆ ਮੂੰਹ, ਪਹਿਲਾ ਸੂਆ ਜੀ।
ਪਹਿਲਾ ਸੂਆ ਛੱਗੀ। ਅੱਛਾ ਅੱਛਾ। ਆ ਚੰਗੀ ਪਾਲੀ ਹੈ, ਕਿਸੇ ਬੰਦੇ ਨੂੰ ਖੁੰਜੀ।
ਹਾਂਜੀ ਹਾਂਜੀ
ਉਹਦਾ ਨੀਲੀ ਗਾਂ ਵੀ ਜਾਂਦੀ, ਪਰ ਅੱਖਾਂ ਨੂੰ ਥੋੜੀ ਮਾਰ ਖਾਂਦੀ ਆ।
ਹਾਂਜੀ, ਕੱਟੀ ਪੂਰੀ ਨੀਲੀ ਰਾਵੀ ਦੀ ਹੈ।
ਅੱਛਾ, ਕੱਟੀ, ਹਾਂ ਕੱਟੀ ਪਿੱਛੇ ਤੁਹਾਨੂੰ ਵਿਖਾਉਂਦੇ, ਪਿੱਛੇ ਪੂਰੀ ਐ ਨੀਲੀ ਗਾਂ ਦੀ ਆ। ਇੱਧਰ ਦੇਖੋ, ਹਾਂ ਕੱਟੀਆਂ ਨੂੰ ਕੱਢ ਦਿਓ, ਕੱਟੀਆਂ ਨੂੰ ਮਾੜਾ ਕਰ। ਆਹ ਵੇਖੋ, ਸਹੀ ਗੱਲ ਹੈ, ਨੀਲੀ ਗਾਂ ਦੀ ਆ। ਤੇ ਕੀ ਇਹਦਾ?
ਇਹਦਾ ਮੁੱਲ ਇੱਕ ਤੀਹ ਕਰਦੇ ਜੀ, ਇੱਕ ਪੱਚੀ ਦੇ ਦਈਏ।
ਹਾਂਜੀ, ਬਸ ਜਾਇਜ਼ ਹੀ ਆ ਹੈ।
ਹਾਂਜੀ, ਜਾਇਜ਼, ਬਿਲਕੁਲ ਜਾਇਜ਼ ਆ।
ਠੀਕ ਹੈ ਠੀਕ ਹੈ, ਜਾਇਜ਼ ਮੁੱਲ ਹੈ।
ਹਾਂਜੀ ਹਾਂਜੀ।
ਨੀਲੀ ਗਾਂ ਵੀ ਜਾਇਜ਼ ਆ ਵੇਖੋ। ਤੇ
ਦੁੱਧ ਗਿਆਰਾਂ ਕਿਲੋ ਤੋਂ ਵੱਧ ਹੋਊਗਾ, ਹੈਗਾ ਬਾਰਾਂ ਕਿਲੋ ਪਰ ਗਿਆਰਾਂ ਕਿਲੋ ਤੋਂ ਵੱਧ, ਸਾਢੇ ਗਿਆਰਾਂ ਕਿਲੋ ਦੁੱਧ ਹੋਊਗਾ ਮੇਰੇ ਕੋਲ ਪੱਕਾ।
ਅੱਛਾ ਅੱਛਾ, ਨਹੀਂ ਆਹੋ ਚਲੋ ਅਸੀਂ ਉਸ ਹਿਸਾਬ ਨਾਲ ਦੱਸਣਾ ਵੀ।
ਹਾਂਜੀ, ਬਾਕੀ ਚਵਾ ਚੂ ਬਹੁਤ ਇੱਕ ਨੰਬਰ ਦਾ ਲੱਗਾ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕੱਟੀ ਪਿੱਛੇ ਟੌਪ ਦੀ ਆ। ਹਾਂਜੀ ਹਾਂਜੀ ਹਾਂਜੀ। ਤੇ ਤੀਜੇ ਨੰਬਰ ਤੇ ਝੋਟੀ ਵਿਖਾਉਂਦੇ ਆ।
ਇਹ ਦੂਜਾ ਸੂਆ ਜੀ, ਇਹ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ। ਠੀਕ ਹੈ, ਦੂਜਾ ਸੂਆ ਆ ਗਈ ਗਾੜੀ ਫੇਰ।
ਹਾਂਜੀ, ਇਹ ਵੀ ਬਿਲਕੁਲ ਤਾਜ਼ੀ ਸੂਈ, ਇਹਦੇ ਕੋਲ ਦੁੱਧ ਬਾਰਾਂ ਕਿਲੋ ਜੀ।
ਅੱਛਾ ਜੀ, ਝੋਟੀ ਵੱਡੀ ਇਹ ਵੀ।
ਹਾਂਜੀ,
ਤੇ ਆ ਵੇਖੋ ਲੇਵੇ ਦੀ ਸਾਹਬ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਕਿੰਨਾ ਇਹਦੇ ਕੋਲ? ਗਿਆਰਾਂ ਕਿਲੋ, ਬਾਰਾਂ?
ਬਾਰਾਂ ਕਿਲੋ ਦੁੱਧ।
ਬਾਰਾਂ ਕਿਲੋ। ਮੈਨੂੰ ਯਾਦ ਆ ਸਾਰੀਆਂ ਕੋਈ ਬਾਰਾਂ ਬਾਰਾਂ ਕਿਲੋ ਹੀ ਆ।
ਹਾਂਜੀ, ਇੰਨਾ ਇੰਨਾ ਹੀ ਆ। ਬਾਕੀ ਇਹ ਦੋ ਦਿਨ ਹੋ ਗਏ ਸਾਡੇ ਕੋਲ ਆਈਆਂ ਨੂੰ, ਦੁੱਧੋਂ ਵਧਣਗੀਆਂ ਕਿਲੋ ਕਿਲੋ, ਦੋ ਦੋ ਕਿਲੋ ਹੋਰ ਵਧਣਗੀਆਂ ਜੀ।
ਅੱਛਾ ਅੱਛਾ, ਠੀਕ ਆ ਠੀਕ ਆ।
ਨਾੜਾਂ ਵੇਖੋ ਕਿੱਦਾਂ ਇਹਦੇ ਲੇਵੇ ਦੇ।
ਇੱਕੋ ਮਿੰਟ। ਆ ਵੇਖੋ, ਵਾਕਿਆ ਸਹੀ ਗੱਲ, ਗਾਂਹ ਕਰਦੇ। ਸਹੀ ਗੱਲ ਆ, ਨਾੜਾਂ ਬਹੁਤ ਜ਼ਿਆਦੀਆਂ ਮਹੀਂ ਦੀਆਂ। ਆ ਥਣ ਕੁਆਲਿਟੀ ਦੀ ਇਹ ਵੀ ਝੋਟੀ ਚੰਗੀ ਆ।
ਚਵਾ ਚੂ ਬਹੁਤ ਜੇ, ਅੱਖ ਧਾਰਾਂ ਮਾਰ ਕੇ ਵਿਖਾ ਦਿੰਦੀ ਆ।
ਕੋਈ ਨਹੀਂ, ਮਾਰ ਦੋ ਜੀ, ਲਾ ਦੋ ਬੱਚਾ, ਲਾ ਲਓ, ਕੋਈ ਨਹੀਂ ਜੀ, ਬੱਚਾ ਲਾ ਲਓ।
ਬੱਚਾ ਲਾ
ਥੋੜਾ ਮੈਂ ਪਛਾਣ ਜਾਂਦਾ ਵਾ, ਕੈਮਰੇ ਤੋਂ ਨਾ ਡਰ ਜੇ।
ਆ ਵੇਖੋ, ਇਦਾਂ ਹੀ ਧਾਰਾਂ ਮਾਰ ਦਿੰਦੇ ਆ।
ਹਾਂ ਹਾਂ, ਚੰਗੀ ਚੋਣ ਬੜੀ ਚੰਗੀ ਹੈ।
ਚਵਾ ਬਹੁਤ ਜ਼ਿਆਦਾ ਪੋਲਾ ਜੀ।
ਠੀਕ ਹੈ ਠੀਕ ਹੈ, ਐ ਉਦਾਂ ਹੀ ਵਗਦੀ ਹੁੰਦੀ, ਪੋਲੀ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ
ਠੀਕ ਹੈ ਠੀਕ ਹੈ ਠੀਕ ਹੈ। ਚੰਗੀ ਚੋਣ ਬੜੀ ਮੋਟੀ ਆ। ਇਹਦੇ ਕੋਲ ਬਾਰਾਂ ਕਿਲੋ।
ਹਾਂਜੀ।
ਤੇ ਇਹਦਾ ਰੇਟ?
ਰੇਟ ਦਾ ਇੱਕ ਚਾਲੀ ਜੀ, ਪੈਂਤੀ ਦੇ ਦਾਂਗੇ।
ਹਾਂਜੀ,
ਹਾਂ ਹਾਂਜੀ ਹਾਂਜੀ,
ਪੈਂਤੀ ਦੀ ਬਸ ਠੀਕ ਹੈ, ਜੈ ਜੀ ਆ। ਫੋਨ ਲਾਇਆ ਹੋਰ ਮਾਨਤਾਨ ਹੈਗਾ ਹੋ ਜੂਗਾ ਝੋਟੀਆਂ ਤਿੰਨਾਂ ਚੌਹਾਂ ਚੋਂ ਹੀ।
ਕੋਈ ਨਹੀਂ ਕਰ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ।
ਤੇ ਝੋਟੀ ਚੌਥੇ ਨੰਬਰ ਤੇ ਫੇਰ ਆ ਗਈ।
ਇਹ ਬਿਲਕੁਲ ਤਾਜ਼ੀ ਸੂਈ ਤਿੰਨਾਂ ਚੌਹਾਂ ਦਿਨਾਂ ਦੀ।
ਅੱਛਾ ਅੱਛਾ, ਦੋਂਦੀ।
ਇਹ ਦੋਂਦੀ ਆ ਮੂੰਹ ਜੇ, ਦੁੱਧ ਇਹਦੇ ਕੋਲ ਵੀ ਗਿਆਰਾਂ ਕਿਲੋ ਜੀ।
ਆ ਵੇਖੋ, ਆ ਵੇਖੋ, ਝੋਟੀ ਦੋਂਦੀ ਹੈ, ਲੇਵਾ ਬੜਾ ਹੈ।
ਹਾਂਜੀ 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 ਹਾਂਜੀ।
ਝੋਟੀ ਨੂੰ ਗਾਂਹ ਪਛਾਂ ਤਣੀ, ਇੱਧਰ ਵੇਖੋ, ਆ ਵੇਖੋ। ਠੀਕ ਹੈ।
ਅਜੇ ਦੋਂਦੀ ਜਮਾ ਵੇਖ ਲਓ।
ਜਿਹੜਾ ਇੱਕ ਪੰਜਵਾਂ ਥਣ ਲੱਗਾ ਉਹ ਚੱਲਦਾ ਨਹੀਂ ਨਾ?
ਉਹ ਨਹੀਂ, ਉਹ ਨਹੀਂ, ਉੱਪਰ ਤਾਂ ਜੀ ਚੜਿਆ ਜੀ।
ਠੀਕ ਹੈ ਠੀਕ ਹੈ, ਨਹੀਂ ਨਹੀਂ ਆ ਸਹੀ।
ਹਾਂਜੀ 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 ਹਾਂਜੀ।
ਮੈਂ ਫਿਰ ਪੁੱਛ ਲਈ ਫੇਰ, ਕਿਉਂਕਿ ਪੁੱਛਦੇ ਆ ਕਈ, ਫਿਰ ਫੋਨ ਨਹੀਂ ਕਈ ਯਾਰ ਲਾਉਂਦੇ, ਕਈ ਫੋਨ ਨਹੀਂ ਮੁੜ ਕੇ ਲਾਉਂਦੇ ਵੀ ਪੰਜਵਾਂ ਥਣ ਯਾਰ ਇਹ ਨਹੀਂ।
ਦੁੱਧ ਮੇਰੇ ਕੋਲ ਦਸਾਂ ਕਿਲੋਆਂ ਤੋਂ ਵੱਧ ਵਾਣ। ਹਾਂਜੀ ਹਾਂਜੀ ਹਾਂਜੀ
ਇਹ ਪਹਿਲਾਂ ਝੋਟੀ, ਇਹਨੂੰ ਹੱਥ ਨਾ ਲਾਵੇ ਫੇਰ ਚੜ ਜਾਏਗਾ ਹੈਨਾ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਝੋਟੀ ਦੋਂਦੀ ਹੈ, ਮੂੰਹ ਖੋਲ ਕੇ ਵਿਖਾ ਦਿਓ।
ਆਹ ਵੇਖੋ,
ਨਹੀਂ ਨਹੀਂ, ਦੋਂਦੀ ਹੈ ਕੱਟੀ, ਪਿਓਰ ਦੋਂਦੀ। ਤੇ ਇਹਦੇ ਕੋਲ ਦੁੱਧ ਕਿੰਨਾ ਕਹਿਣ ਦੇ?
ਇਹਦੇ ਕੋਲ ਦੁੱਧ ਦਸ ਗਿਆਰਾਂ ਕਿਲੋ ਜਾਂ ਦਸਾਂ ਤੋਂ ਵੱਧ ਹੋਊਗਾ ਭਾਈਆ।
ਦਸ। ਠੀਕ ਠੀਕ ਹੈ ਠੀਕ ਹੈ ਠੀਕ ਹੈ। ਝੋਟੀ ਹੈ ਜੈਡ ਬਲੈਕ ਉਦਾਂ ਵੀ।
ਹਾਂਜੀ। ਬਾਕੀ ਕੱਦ ਕੁੱਦ ਦੀ ਬਹੁਤ ਵੱਡੀ ਵੱਡੀ ਆ।
ਤੇ ਇਹਦਾ? ਹਾਂਜੀ ਹਾਂਜੀ। ਤੇ ਇਹਦਾ?
ਮੁੱਲ ਮੁੱਲ ਇਹਦਾ ਇੱਕ ਚਾਲੀ ਕਰਦੇ ਜੇ, ਦੋ ਹਜ਼ਾਰ ਛੋਟ ਕਰ ਦਾਂਗੇ ਵਿੱਚ,
ਹਾਂਜੀ, ਕਰ ਦਿਓ ਮਾਣ ਆਪੇ ਐਂਡ ਲਈ ਝੋਟੀ।
ਛੱਤੀ ਦੇ ਦਾਂਗੇ ਜੀ, ਛੱਤੀ ਦੀ।
ਹਾਂਜੀ, ਪੈਂਤੀ ਦੀ ਜਾਂਦੀ ਹੈ।
ਚਲੋ ਜਾਣ ਲਓ ਛੱਡ।
ਠੀਕ ਹੈ ਠੀਕ ਹੈ। ਚੌਵੇਂ ਝੋਟੀਆਂ ਵਾ, ਚੌਵੇਂ ਝੋਟੀਆਂ ਹਰਿਆਣੇ ਦੀਆਂ ਸੂਈਆਂ ਸਵਾਈਆਂ ਚੰਗੀਆਂ ਝੋਟੀਆਂ। ਰੇਟ ਕੱਲੀ ਕੱਲੀ ਦਾ ਦੱਸਦਾ ਵਾ, ਤੇ ਬਾਈ ਨੂੰ ਲਾ ਲਿਆ ਫੋਨ ਤੇ ਕਰ ਲਿਓ ਸੰਪਰਕ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।